ਇਸ ਔਰਤ ਦੀ ਬਹਾਦੁਰੀ ਦੇ ਹੋ ਰਹੇ ਨੇ ਹਰ ਪਾਸੇ ਚਰਚੇ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੋ ਰਹੀ ਹੈ ਤੇਜ਼ੀ ਦੇ ਨਾਲ ਵਾਇਰਲ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਔਰਤ ਦੇ ਘਰ ਦੇ ਵਿੱਚ ਕੁਝ ਗੁੰਡੇ ਜਾਂ ਫਿਰ ਕਹਿ ਲਓ ਕਿ ਲੁਟੇਰੇ ਵੜ ਜਾਂਦੇ ਨੇ। ਇਸ ਦੌਰਾਨ ਇਹ ਇਕੱਲੀ ਔਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਕਾਬੂ ਪਾਇਆ ਗਿਆ, ਇਹ ਤੁਸੀਂ ਦੇਖ ਸਕਦੇ ਹੋ। ਇਹ ਵਾਇਰਲ ਵੀਡੀਓ amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਲੁਟੇਰੇ ਇੱਕ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ ਅਤੇ ਔਰਤ ਘਰ ਦਾ ਦਰਵਾਜ਼ਾ ਲਗਾ ਲੈਂਦੀ ਹੈ। ਹਾਲਾਂਕਿ ਜੋ ਲੁਟੇਰੇ ਨੇ ਪੂਰਨ ਤੌਰ ਦੇ ਨਾਲ ਕੋਸ਼ਿਸ਼ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਦਰਵਾਜ਼ੇ ਨੂੰ ਖੋਲ੍ਹਿਆ ਜਾਵੇ, ਪਰ ਇਹ ਇੱਕ ਇਕੱਲੀ ਔਰਤ ਹੀ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਘਰ ਦੇ ਅੰਦਰ ਦਾਖਲ ਹੋਣ ਤੋਂ ਰੋਕਦੀ ਹੈ, ਇਸ ਦੀ ਵੀਡੀਓ ਤੁਸੀਂ ਸਾਫ਼ ਤੌਰ ਦੇ ਉੱਤੇ ਦੇਖ ਸਕਦੇ ਹੋ। ਔਰਤ ਪੂਰਨ ਤੌਰ ਦੇ ਨਾਲ ਕੋਸ਼ਿਸ਼ ਕਰਦੀ ਹੈ ਕਿ ਲੁਟੇਰੇ ਅੰਦਰ ਨਾ ਵੜ ਸਕਣ ਤੇ ਦੂਜੇ ਪਾਸੇ ਲੁਟੇਰੇ ਵੀ ਆਪਣੀ ਪੂਰਨ ਤੌਰ ਦੇ ਨਾਲ ਕੋਸ਼ਿਸ਼ ਦੇ ਵਿੱਚ ਨੇ ਕਿ ਉਹ ਘਰ ਦੇ ਅੰਦਰ ਵੜ ਜਾਣ। ਹਾਰ ਕੇ ਲੁਟੇਰਿਆਂ ਨੂੰ ਵਾਪਸ ਮੁੜਨਾ ਪੈਂਦਾ ਹੈ। ਜੀ ਹਾਂ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਔਰਤ ਇਸ ਦਰਵਾਜ਼ੇ ਨੂੰ ਜ਼ੋਰ ਦੇ ਹੋਏ ਪਕੜੀ ਬੈਠੀ ਹੈ ਅਤੇ ਦੂਜੇ ਪਾਸੇ ਸੋਫਾ ਲਗਾ ਦਿੰਦੀ ਹੈ, ਜਿਸ ਤੋਂ ਬਾਅਦ ਲੁਟੇਰਿਆਂ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਹੁਣ ਉਹ ਘਰ ਦੇ ਅੰਦਰ ਨਹੀਂ ਦਾਖਲ ਹੋ ਸਕਦੇ। ਉਸ ਤੋਂ ਬਾਅਦ ਲੁਟੇਰਿਆਂ ਨੂੰ ਖਾਲੀ ਹੱਥ ਵਾਪਸ ਮੁੜਨਾ ਪੈਂਦਾ ਹੈ। ਹਾਲਾਂਕਿ ਜਿਵੇਂ ਹੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਤਾਂ ਹਰ ਪਾਸੇ ਔਰਤ ਦੀ ਬਹਾਦਰੀ ਦੇ ਚਰਚੇ ਛਿੜ ਗਏ ਨੇ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੇ ਕੀ ਕਮੈਂਟ ਦੇਣਾ ਚਾਹੁੰਦੇ ਹੋ ਇਸ ਵੀਡੀਓ ਨੂੰ ਲੈ ਕੇ, ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਾਲੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ। ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲ੍ਹਿਆ ਨਹੀਂ। ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਲ ਨਾ ਖੁੱਲ੍ਹਿਆ। ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ।
ਇਸ ਔਰਤ ਦੀ ਬਹਾਦੁਰੀ ਦੇ ਹੋ ਰਹੇ ਨੇ ਹਰ ਪਾਸੇ ਚਰਚੇ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੋ ਰਹੀ ਹੈ ਤੇਜ਼ੀ ਦੇ ਨਾਲ ਵਾਇਰਲ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਔਰਤ ਦੇ ਘਰ ਦੇ ਵਿੱਚ ਕੁਝ ਗੁੰਡੇ ਜਾਂ ਫਿਰ ਕਹਿ ਲਓ ਕਿ ਲੁਟੇਰੇ ਵੜ ਜਾਂਦੇ ਨੇ। ਇਸ ਦੌਰਾਨ ਇਹ ਇਕੱਲੀ ਔਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਕਾਬੂ ਪਾਇਆ ਗਿਆ, ਇਹ ਤੁਸੀਂ ਦੇਖ ਸਕਦੇ ਹੋ। ਇਹ ਵਾਇਰਲ ਵੀਡੀਓ amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਲੁਟੇਰੇ ਇੱਕ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ ਅਤੇ ਔਰਤ ਘਰ ਦਾ ਦਰਵਾਜ਼ਾ ਲਗਾ ਲੈਂਦੀ ਹੈ। ਹਾਲਾਂਕਿ ਜੋ ਲੁਟੇਰੇ ਨੇ ਪੂਰਨ ਤੌਰ ਦੇ ਨਾਲ ਕੋਸ਼ਿਸ਼ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਦਰਵਾਜ਼ੇ ਨੂੰ ਖੋਲ੍ਹਿਆ ਜਾਵੇ, ਪਰ ਇਹ ਇੱਕ ਇਕੱਲੀ ਔਰਤ ਹੀ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਘਰ ਦੇ ਅੰਦਰ ਦਾਖਲ ਹੋਣ ਤੋਂ ਰੋਕਦੀ ਹੈ, ਇਸ ਦੀ ਵੀਡੀਓ ਤੁਸੀਂ ਸਾਫ਼ ਤੌਰ ਦੇ ਉੱਤੇ ਦੇਖ ਸਕਦੇ ਹੋ। ਔਰਤ ਪੂਰਨ ਤੌਰ ਦੇ ਨਾਲ ਕੋਸ਼ਿਸ਼ ਕਰਦੀ ਹੈ ਕਿ ਲੁਟੇਰੇ ਅੰਦਰ ਨਾ ਵੜ ਸਕਣ ਤੇ ਦੂਜੇ ਪਾਸੇ ਲੁਟੇਰੇ ਵੀ ਆਪਣੀ ਪੂਰਨ ਤੌਰ ਦੇ ਨਾਲ ਕੋਸ਼ਿਸ਼ ਦੇ ਵਿੱਚ ਨੇ ਕਿ ਉਹ ਘਰ ਦੇ ਅੰਦਰ ਵੜ ਜਾਣ। ਹਾਰ ਕੇ ਲੁਟੇਰਿਆਂ ਨੂੰ ਵਾਪਸ ਮੁੜਨਾ ਪੈਂਦਾ ਹੈ। ਜੀ ਹਾਂ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਔਰਤ ਇਸ ਦਰਵਾਜ਼ੇ ਨੂੰ ਜ਼ੋਰ ਦੇ ਹੋਏ ਪਕੜੀ ਬੈਠੀ ਹੈ ਅਤੇ ਦੂਜੇ ਪਾਸੇ ਸੋਫਾ ਲਗਾ ਦਿੰਦੀ ਹੈ, ਜਿਸ ਤੋਂ ਬਾਅਦ ਲੁਟੇਰਿਆਂ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਹੁਣ ਉਹ ਘਰ ਦੇ ਅੰਦਰ ਨਹੀਂ ਦਾਖਲ ਹੋ ਸਕਦੇ।
ਉਸ ਤੋਂ ਬਾਅਦ ਲੁਟੇਰਿਆਂ ਨੂੰ ਖਾਲੀ ਹੱਥ ਵਾਪਸ ਮੁੜਨਾ ਪੈਂਦਾ ਹੈ। ਹਾਲਾਂਕਿ ਜਿਵੇਂ ਹੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਤਾਂ ਹਰ ਪਾਸੇ ਔਰਤ ਦੀ ਬਹਾਦਰੀ ਦੇ ਚਰਚੇ ਛਿੜ ਗਏ ਨੇ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੇ ਕੀ ਕਮੈਂਟ ਦੇਣਾ ਚਾਹੁੰਦੇ ਹੋ ਇਸ ਵੀਡੀਓ ਨੂੰ ਲੈ ਕੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਾਲੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ। ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲਿਆ ਨਹੀਂ। ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਲ ਨਾ ਖੁੱਲਿਆ। ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ।